ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਸਾਬਕਾ ਵਿਧਾਇਕ ਅਤੇ ਸਾਬਕਾ ਮੰਤਰੀਆਂ ਦੀ ਵਾਰੀ ਆ ਗਈ ਹੈ। ਇੱਕ ਇੱਕ ਕਰਕੇ CBI ਵੱਲੋਂ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ ਹੈ। ਝਟਕੇ ਲੱਗੇ ਸੀ ਭਾਰਤ ਭੂਸ਼ਣ ਆਸ਼ੂ ਨੂੰ। ਉਸ ਤੋਂ ਬਾਅਦ Congress ਪਾਰਟੀ ਦੇ ਹੋਰ ਕਾਫੀ ਵੱਡੇ ਆਗੂ ਜਿਹੜੇ ਸਮੇਂ-ਸਮੇਂ ਤੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜੇਲ੍ਹ ਦੇ ਵਿੱਚ ਕਾਫੀ ਦਿਨ ਸਪੈਂਡ ਕਰਕੇ ਆਏ। ਲੇਕਿਨ ਇੱਧਰ ਹੁਣ ਖਬਰ ਆ ਰਹੀ ਹੈ Congress ਪਾਰਟੀ ਦੇ ਨਿਰਧਿਕ ਆਗੂ ਸਾਬਕਾ ਵਿਧਾਇਕ ਨੂੰ ਲੈ ਕੇ। ਇੱਕ ਪਾਸੇ ਉਹਨਾਂ ਦੇ ਘਰ ਦੀ ਤਲਾਸ਼ੀ ਲਗਾਤਾਰ 2 ਦਿਨ ਕੀਤੀ ਗਈ, ਕਿਉਂਕਿ ਉਹ ਸਿਆਸਤ ਦੇ ਵਿੱਚ ਸਿਆਸਤਦਾਨ ਤਾਂ ਹੈ ਹੀ ਨੇ, ਲੇਕਿਨ ਉਹ ਇੱਕ ਚੰਗੇ ਕਾਰੋਬਾਰੀ ਵੀ ਨੇ। ਕੀ ਇਨਕਮ ਟੈਕਸ ਦੇ ਵਿੱਚ ਘੁਟਾਲੇ ਕੀਤੇ ਜਾਂਦੇ ਨੇ, ਕੀ ਉਹਨਾਂ ਵੱਲੋਂ ਕੋਈ ਫਾਈਲਾਂ ਦੇ ਵਿੱਚ ਘਪਲੇ ਕੀਤੇ ਜਾਂਦੇ ਨੇ, ਇਸ ਨੂੰ ਲੈ ਕੇ ਹੁਣ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਿਸੇ ਵੀ ਸਮੇਂ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਜਿਨ੍ਹਾਂ ਦੇ ਨਾਲ Rana Gurjit Singh ਦੀ ਉੱਠਣੀ ਬੈਠਣੀ ਹੈ, ਜਿਨ੍ਹਾਂ ਦੇ ਸਿਰ ਤੇ ਉਹ ਉਡਾਰੀਆਂ ਮਾਰਦੇ ਨੇ, ਜਿਨ੍ਹਾਂ ਦੇ ਵਿੱਚ ਉਹ ਬਿਜ਼ਨਸ ਪਾਰਟਨਰ ਨੇ, ਉਹਨਾਂ ਦੇ ਘਰਾਂ ਦੇ ਵਿੱਚੋਂ ਕਈ ਫਾਈਲਾਂ ਫੜੀਆਂ ਗਈਆਂ ਨੇ CBI ਵੱਲੋਂ। CBI ਨੇ ਪਹਿਲਾਂ 2 ਦਿਨ ਲਗਾਤਾਰ Rana Gurjit Singh ਘਰ ਦੇ ਤਲਾਸ਼ੀ ਕੀਤੀ। ਇੱਕ ਜਿਹੜਾ ਕਪੂਰਥਲੇ ਦੇ ਵਿੱਚ ਘਰ ਹੈ, ਦੂਸਰਾ ਜਿਹੜਾ ਚੰਡੀਗੜ੍ਹ ਦੇ ਵਿੱਚ ਘਰ ਹੈ। ਥੋੜ੍ਹਾ ਬਹੁਤਾ ਉਹ ਤੋਂ ਕੁਝ ਮਿਲਿਆ, ਲੇਕਿਨ ਲੱਗਦਾ ਹੈ ਕਿ Rana Gurjit Singh ਨੇ ਉਹ ਚੀਜ਼ਾਂ ਛੁਪਾ ਦਿੱਤੀਆਂ ਗਈਆਂ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਕਾਂਗਰਸੀ ਵਿਧਾਇਕ Rana Gurjit ਅਤੇ ਉਹਨਾਂ ਦੇ ਨਜ਼ਦੀਕੀ ਸਾਥੀਆਂ ਦੇ ਕਪੂਰਥਲਾ 'ਚ ਚੰਡੀਗੜ੍ਹ ਸਥਿਤ ਟਿਕਾਣਿਆਂ ਤੇ ਛਾਪੇਮਾਰੀ ਕਰ ਰਿਹਾ ਹੈ। ਚੰਡੀਗੜ੍ਹ ਵਿੱਚ ਵਿਧਾਇਕ Rana Gurjit ਦੇ ਕਰੀਬੀ ਇੱਕ ਵਕੀਲ ਦੇ ਘਰ ਵਿੱਚ ਛਾਪਾ ਮਾਰਿਆ ਜਾ ਰਿਹਾ ਹੈ। ਆਮਦਨ ਕਰ ਵਿਭਾਗ ਦੀ ਟੀਮ ਵਕੀਲ ਦੇ ਘਰ ਛਾਪੇਮਾਰੀ ਦੌਰਾਨ ਦੋ ਤੋਂ ਤਿੰਨ ਸ਼ੈੱਲ ਕੰਪਨੀਆਂ ਦੇ ਦਸਤਾਵੇਜ਼ ਜ਼ਬਤ ਕੀਤੇ ਹਨ, ਜਿਸ ਦੇ ਵਿਧਾਇਕ Rana Gurjit Singh ਨਾਲ ਜੁੜੇ ਹੋਣ ਦਾ ਸ਼ੱਕ ਹੈ। ਹਾਲਾਂਕਿ ਇਸ ਮਾਮਲੇ ਬਾਰੇ ਕਰ ਵਿਭਾਗ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਗਿਆ, ਲੇਕਿਨ ਜਿਹੜਾ ਉਹ ਵਕੀਲ ਹੈ ਉਹਦੇ ਕਾਫੀ ਗੂੜ੍ਹੇ ਸਬੰਧ ਨੇ Rana Gurjit Singh ਦੇ ਨਾਲ। Rana Gurjit Singh ਇੱਕ ਨਿਰਧੱਕ ਸਿਆਸਤਦਾਨ ਹੋਣ ਦੇ ਨਾਲ ਨਾਲ ਇੱਕ ਵੱਡੇ ਕਾਰੋਬਾਰੀ ਵੀ ਨੇ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਵੀ ਇਹਨਾਂ ਵੱਲੋਂ ਟੈਕਸ ਨਹੀਂ ਭਰੇ ਗਏ। 10 ਤੋਂ ਲੈ ਕੇ 20 ਕਰੋੜ ਰੁਪਏ ਦਾ ਟੈਕਸ ਵਿਭਾਗ ਵੱਲੋਂ ਇਹਨਾਂ ਨੂੰ ਜੁਰਮਾਨਾ ਕੀਤਾ ਗਿਆ। ਇਸ ਦੇ ਬਾਵਜੂਦ ਵੀ Rana Gurjit Singh ਅਤੇ Rana Gurjit Singh ਦੇ ਸਾਥੀ ਨਹੀਂ ਸੁਧਰੇ, ਯਾਨੀ ਕਿ ਉਸ ਦੇ ਸਾਥੀ ਵਕੀਲ ਘਰੋਂ ਚਾਰ ਤੋਂ ਪੰਜ ਫਾਈਲਾਂ ਜਿਹੜੀਆਂ ਜ਼ਬਤ ਕਰ ਲਈਆਂ ਗਈਆਂ ਨੇ।
ਖਬਰ ਆ ਰਹੀ ਹੈ ਮੀਡੀਆ ਰਿਪੋਰਟ ਤੋਂ ਕਿ Rana Gurjit Singh ਦੇ ਸਬੰਧ ਨੇ ਉਸ ਫਾਈਲਾਂ ਦੇ ਨਾਲ ਜਿਹੜੇ CBI ਵੱਲੋਂ ਫਾਈਲਾਂ ਜ਼ਬਤ ਕੀਤੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਵੱਡਾ ਭਾਂਡਾ ਫੁੱਟੇਗਾ, ਵੱਡੀ ਕਾਰਵਾਈ ਹੋ ਸਕਦੀ ਹੈ Rana Gurjit Singh ਤੇ। Rana Gurjit Singh ਵੱਲੋਂ ਵੀ ਕੋਈ ਬਿਆਨ ਨਹੀਂ ਦਿੱਤਾ ਗਿਆ। ਦੂਸਰੇ ਪਾਸੇ ਨਾ ਹੀ ਪਾਰਟੀ ਪ੍ਰਧਾਨ ਰਾਜਾ ਵੜਿੰਗ ਅਤੇ ਨਾ ਜਿਹੜਾ ਹੈ Congress ਦੀ ਹਾਈ ਕਮਾਨ ਵੱਲੋਂ ਜਿਹੜਾ ਹੈ ਕੋਈ ਬਿਆਨ ਦਿੱਤਾ ਗਿਆ ਹੈ Rana Gurjit Singh ਨੂੰ ਲੈ ਕੇ, ਕਿਉਂਕਿ Congress ਆਲਰੇਡੀ ਟੈਨਸ਼ਨ ਦੇ ਵਿੱਚ ਹੈ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ।